ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਸੋਂ ਵੀਡੀਓ ਪਾਈ ਸੀ ਕਿ ਨਸ਼ੇ ਤੋਂ ਬਚੋ। ਇਹ ਨਸ਼ਾ ਬਹੁਤ ਹੀ ਵੱਡਾ ਕੋਹੜ ਹੈ। ਇਹ ਸਾਡੀ ਤਾਂ ਜ਼ਿੰਦਗੀ ਭਰਾ ਬਰਬਾਦ ਕਰ ਚੁੱਕਾ ਆ। ਮੈਂ ਜੇ ਆਪਣੀ ਗੱਲ ਕਰਾਂ, ਮੈਂ ਨਸ਼ੇ ਦੇ ਵਿੱਚ ਆਪਣਾ ਸਾਰਾ ਘਰ-ਬਾਰ ਗਵਾ ਲਿਆ। ਮੇਰੀ ਮਾਤਾ ਦੇ ਵੀ ਕੁਝ ਅਰਮਾਨ ਸੀਗੇ, ਉਹ ਵੀ ਚਾਹੁੰਦੀ ਸੀਗੀ ਕਿ ਮੇਰੇ ਘਰ ਵੀ ਨੂੰਹ ਆਵੇ, ਕਿ ਮੈਂ ਵੀ ਦੁੱਧ ਵਾਰਾਂ, ਪਰ ਨਹੀਂ, ਮੈਂ ਆਪਣੀ ਮਾਤਾ ਦੇ ਅਰਮਾਨਾਂ ਤੇ ਵੀ ਪਾਣੀ ਫੇਰ ਦਿੱਤਾ। ਨਸ਼ੇ ਨੇ ਸਾਡਾ ਘਰ ਤਬਾਹ ਕਰ ਦਿੱਤਾ। ਅੱਜ ਮੈਨੂੰ ਚੇਤਾ ਆਇਆ ਮੇਰੀ ਕੌਮ ਦੇ ਹੀਰੇ ਸਰਦਾਰ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜੀ ਦਾ। ਜੇ ਉਹ ਅੱਜ ਉਹ ਹੁੰਦੇ ਤਾਂ ਕਿਸੇ ਦੀ ਕੀ ਜ਼ਰੂਰਤ ਸੀ ਮੇਰੇ ਪੰਜਾਬ 'ਚ ਨਸ਼ਾ ਵੜ ਜਾਂਦਾ। ਬਾਕੀ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਭਰਾਵੋ, ਕਿਸੇ ਦੇ ਨਿਆਣਿਆਂ ਨੂੰ ਨਸ਼ੇ ਤੇ ਨਾ ਲਾਓ। ਅਮਲੀ ਬੰਦੇ ਦੀ ਜ਼ਿੰਦਗੀ ਆ ਸਿਰਫ 4 ਦਿਨ। 2 ਦਿਨ ਨਸ਼ਾ ਕਰੂਗਾ, ਤੀਏ ਦਿਨ ਹਸਪੀਟਲ, ਬਾਅਦ ਚ ਮੌਤ ਵਾ। ਹੋਰ ਨਸ਼ੇ ਦੇ ਵਿੱਚ ਕੁਛ ਹੈ ਨਹੀਂ। ਮੈਂ ਤੁਹਾਨੂੰ ਇੱਕ ਆਪਣਾ ਵਾਕਾ ਦੱਸਦਾ। ਮੇਰੇ ਬਾਬਾ ਜੀ ਇੰਗਲੈਂਡ ਤੋਂ ਆਏ ਸੀਗੇ ਕਿ ਉਹ ਮੈਨੂੰ ਪਿਮਸ ਹਸਪੀਟਲ ਲੈ ਕੇ ਗਏ। ਉਹ 85 ਸਾਲ ਦੀ ਉਹਨਾਂ ਦੀ ਉਮਰ ਵਾ ਤੇ ਉਹ ਖੂੰਡੀ ਨਾਲ ਤੁਰਦੇ ਸੀਗੇ। ਤਾਂ ਉੱਥੇ ਉਹਨਾਂ ਦਾ ਜਦ ਪਿਮਸ ਹਸਪੀਟਲ ਦਵਾ ਲੈਣ ਲੱਗੇ, ਲਾਈਨ 'ਚ ਲੱਗ ਕੇ, ਉੱਥੇ ਉਹਨਾਂ ਦਾ ਰੋਜ਼ ਨਿਕਲ ਗਿਆ। ਉਹ ਕਹਿੰਦਾ, "ਪੁੱਤ, ਆ ਉਮਰ ਮੇਰੀ ਸੀਗੀ, ਤੁਸੀਂ ਮੈਨੂੰ ਹਸਪੀਟਲਾਂ 'ਚ ਲਿਜਾਣਾ ਸੀਗਾ, ਪਰ ਆ ਨਸ਼ੇ ਨੇ ਟਾਈਮ ਦੇਖ ਲਓ ਕਿਹੜਾ ਆ ਕਿ ਮੈਂ ਤੁਹਾਨੂੰ ਹਸਪੀਟਲਾਂ 'ਚ ਲਈ ਫਿਰਦਾ ਆ। ਪੰਜਾਬ 'ਚ ਇੰਨੇ ਹਾਲਾਤ ਮਾੜੇ ਆ ਚੁੱਕੇ ਆ। ਅੱਗੇ ਲੋਕ ਕੁੜੀਆਂ ਦੀਆਂ ਰਾਖੀ ਕਰਦੇ ਹੁੰਦੇ ਸੀਗੇ ਕਿ ਵੀ ਕੁੜੀ ਜਵਾਨ ਹੋ ਗਈ, ਇਹਦਾ ਖਿਆਲ ਰੱਖਣਾ, ਪਰ ਹੁਣ ਹਾਲਾਤ ਐਨ ਬਿਲਕੁਲ ਵਿਗੜ ਚੁੱਕੇ ਆ। ਹੁਣ ਲੋਕ ਮੁੰਡਿਆਂ ਦੀ ਨਿਗਰਾਨੀ ਰੱਖਦੇ ਆ। ਭਰਾ ਮੇਰਿਓ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਆ, ਇਹ ਨਸ਼ੇ ਵਿੱਚ ਕੁਝ ਨਹੀਂ ਹੈਗਾ, ਜ਼ਿੰਦਗੀ ਤਬਾਹ ਆ। ਮੈਂ ਜਦ 15 ਸਾਲਾਂ ਦਾ ਸੀ, 16 ਸਾਲਾਂ ਦਾ ਸੀ, ਪੜ੍ਹਾਈ ਸੋਹਣੀ ਕਰਦਾ ਹੁੰਦਾ ਸੀ, ਤਾਂ ਮੇਰੀ ਮਾਂ ਕਹਿੰਦੀ ਹੁੰਦੀ ਸੀ, "ਮੇਰੇ ਪੁੱਤ ਨੇ ਵਕੀਲ ਬਣਨਾ ਆ।" ਅੱਜ ਜਦ ਮੈਂ ਉਸ ਮਾਂ ਦਾ ਚਿਹਰਾ ਦੇਖਦਾ, ਮੇਰੇ ਤੋਂ ਜਰਿਆ ਨਹੀਂ ਜਾਂਦਾ। ਹੱਲੇ ਮੇਰਾ ਤਾਂ ਹੁਣ ਸਰੀਰ ਵੀ ਸੱਜਣੋ ਬੇਬਸ ਹੋ ਗਿਆ। ਮੇਰਾ ਤਾਂ ਸੱਜਣੋ ਹੁਣ ਸਰੀਰ ਵੀ ਬੇਬਸ ਹੋ ਗਿਆ। ਹੱਲੇ ਜਿਨ੍ਹਾਂ ਦੇ ਸਰੀਰ ਬੇਬਸ ਨਹੀਂ ਹੋਏ, ਉਹ ਮਿੰਨਤ ਹੀ ਆ ਹੱਥ ਜੋੜ ਕੇ, ਵੀਰੋ ਨਸ਼ਾ ਨਾ ਕਰੋ। ਹੱਲੇ ਦਵਾਈਆਂ ਲੈ ਕੇ, ਮੈਡੀਸਨ ਲੈ ਕੇ ਨਸ਼ਾ ਛੱਡ ਲਓ। ਬਾਅਦ ਚ ਇੱਕ ਇਦਾਂ ਦੀ ਸਟੇਜ ਆ ਜਾਂਦੀ ਆ, ਬੰਦਾ ਬੇਬਸ ਹੋ ਜਾਂਦਾ ਆ ਕਿ ਫੇਰ ਨਾ ਬੰਦਾ ਬੇਬਸ ਇੰਨਾ ਹੋ ਜਾਂਦਾ ਕਿ